ਤੇਜ਼ ਰਫ਼ਤਾਰ ਟਰੱਕ ਨੇ ਸਕੂਟਰੀ ਨੂੰ ਮਾਰੀ ਟੱਕਰ ਮਾਤੀ ਨੂੰ ਕੁਚਲਿਆ ਮਾਦੀ ਮੌਤ 9 ਸਾਲਾ ਮਾਸੂਮ ਬੱਚੀ ਗੰਭੀਰ ਜ਼ਖਮੀ ਸਮਰਾਲਾ ਦੇ ਨੇੜਲੇ ਪਿੰਡ ਬਰਧਾਲਾ ਨੇੜੇ ਸਕੂਟਰੀ ਸਵਾਰ ਮਾਤੀ ਨੂੰ ਪਿੱਛੋਂ ਆ ਰਹੇ ਟਰੱਕ ਨੇ ਟੱਕਰ ਮਾਰ ਆਪਣੀ ਚਪੇਟ ਦੇ ਵਿੱਚ ਲੈ ਲਿਆ ਜਿਸ ਵਿੱਚ ਮਾਦੀ ਮੌਤ ਹੋ ਗਈ ਅਤੇ 9 ਸਾਲਾ ਮਾਸੂਮ ਬੱਚੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਮ੍ਰਿਤਕ ਦੀ ਪਛਾਣ ਰਾਜਮੀਤ ਕੌਰ ਉਮਰ ਕਰੀਬ 34 ਸਾਲ ਨਿਵਾਸੀ ਕਰਤਾਰਨਗਰ ਖੰਨਾਵਜੋਂ ਹੋਈ ਮੇਰਾ ਨਾਮ ਜਗਜੀਤ ਸਿੰਘ ਕੂਨਰ ਹੈ ਜੀ ਕੀ ਮਾਮਲਾ ਹੋਇਆ ਇਹ ਮੇਰੀ ਭਤੀਜ ਨੂੰ ਸੀ ਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਪਹਿਲਾਂ ਇਹ ਸਾਡੇ ਪਿੰਡੇ ਰਹਿੰਦੀ ਸੀ ਮਹੀਨੇ ਕੋ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਣਾ ਤੇ ਬਰਧਾਲਾ ਦੇ ਵਿੱਚੇ ਬਰਧਾਲਾ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਜਿਹਦੇ ਬਹੁਤ ਸੱਟਾਂ ਲੱਗੀਆਂ ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲੱਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ ਸੂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹਨ ਤੇ ਰਾਜ਼ਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੋਰਚਰੀ ਦੇ ਵਿੱਚ ਰੱਖਾਂ ਫੀ ਗਈ ਆ ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਵਨ ਕੇ ਬੇਨਤੀ ਕਰਦਾ ਕਿ ਸਾਡੇ ਘਰ ਦਾ ਮੈਂਬਰ ਚਲੇ ਗਿਆ ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਪਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਇਹਨਾਂ ਨੂੰ ਸਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤੇ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਨਸਲ ਕਰ ਦਿੱਤਾ ਜਾਵੇ। ਇਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ। ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ ਪੈਸਾ 1.5 ਸਾਲ ਦਾ ਵੱਡੀ ਬੇਟੀ ਨਾਲ ਕੋ ਸੱਤ ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ 21 ਸਾਲ ਸੀ। ਕਿੱਥੇ ਦੇ ਰਹਿਣੇ ਵਾਲੇ ਨੇ ਜੀ ਪਿੰਡ ਕੋਟ ਲੰਗੂ ਦਾ ਹੈ। ਤਹਿਸੀਲ ਜਿਲ੍ਹਾ ਲੁਧਿਆਣਾ। ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟੀਵਿਟੀ ਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸੰਤ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਟੌਂਕੀ ਦੇ ਵਿੱਚ ਉਹਨਾਂ ਨੇ ਅ ਡਿਟੇਨ ਕਰ ਲਿਆ ਹੈ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨੇ ਨੂੰ ਜਾ ਰਹੇ ਸੀ ਜੀ ਇਹ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ ਉਸ ਨੂੰ ਵੀ ਇਸੇ ਕਰਕੇ ਸਿਵਲ ਹਸਪਤਲ ਹਸਪੀਟਲ ਤੋਂ ਚੰਡੀਗੜ੍ਹ ਦੇ 32 ਸੈਕਟਰ ਤੇ ਰੈਫਰ ਕੀਤਾ ਹੈ ਬਹੁਤ ਵਿਚਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕੀ ਉਮਰ ਸੀ ਜੋ ਆ ਬੱਚੀ ਦੀ ਬੱਚੀ ਦੀ ਉਮਰ 7.5 ਸਾਲ ਆ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ 32 ਸਾਲ ਸੀ ਔਰ ਤੁਹਾਨੂੰ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੇ ਭਤੀਜ ਨੂੰ ਹੋਂ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਲਲਾ ਲੜਕਾ ਉਸ ਦੀ ਵਾਹਸੀ। ਪਰ ਮੇਨਾ ਕੁਲਵਿੰਦਰ ਸਿੰਘ ਪਿੰਨੋ ਦਾ ਲੋੜੀ ਕਲਾਂ। ਹੂੰ। ਪੰਚਾਇਤ ਮੈਂ ਪੰਚਾਇਤ ਵੀਰੇ ਮੈਂ। ਕੀ ਮਾਮਲਾ ਹੋਇਆ? ਇਹ ਵੀਰੇ ਮਾਮਲਾ ਹੋਇਆ। ਇਹ ਐਕਟਿਵਾ ਤੇ ਜਾ ਰਹੇ ਸੀਗੇ। ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ। ਕਿੰਨੇ ਜਣੇ ਸੀਗੇ ਜੀ? ਇਹ 2 ਜਣੇ ਸੀਗੇ ਜੀ। ਹੂੰ। ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਦੀ ਇੱਕ ਆਪ ਆਪ ਸੀਗੇ। ਕਿੰਨੇ ਕਜੇ ਹੋਇਆ ਹਾਸਾ ਇਹ? ਹੋ ਗਿਆ ਕਿ ਤਕਰੀਬ ਹੁਣਾਂ ਘੰਟੇ ਤੱਕ ਹੋ ਗਿਆ ਜੀ। ਹਾਂਜੀ। ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ? ਇਹ ਆਪਣੇ ਪ੍ਰਧਾਨਾ ਪੁਲਤੋਂ ਕੀ ਪਾਰ ਕਰਕੇ ਬਜਾਜ ਏਜੰਸੀ ਤੇ ਆਮੜੀ ਇਹ ਕਿਧਰੋਂ ਆ ਰਹੇ ਸੀਗੇ ਇਹ ਕਿਧਰ ਨੂੰ ਜਾ ਰਹੇ ਸੀਗੇ ਇਹ ਆਪਣੇ ਸਮਰਾਲੇ ਵੱਲੋਂ ਤੋਂ ਆ ਰਹੇ ਸੀਗੇ ਖੰਨੇ ਨੂੰ ਜਾ ਰਹੇ ਸੀਗੇ ਹੂੰ ਕੀ ਲੱਗਦਾ ਕਿਹਦੀ ਗਲਤੀ ਹੋ ਗਲਤੀ ਵੀਰੇ ਤੁਮ ਸਹੀ ਸਮਾਂ ਕੋਲ ਨਹੀਂ ਸੀਗਾ ਹੂੰ ਤਾਂ ਆਪਾਂ ਨਾ ਗਲਤੀ ਲੇਡੀਜ਼ ਕਰ ਸਕਦੇ ਨੇ ਆਪਾਂ ਡਰਾਈਵਰ ਦੀ ਕਰ ਸਕਦੇ ਹਾਂ ਜੀ ਹਾਂਜੀ ਔਰ ਕਿੰਨੀ ਕਿੰਨੀ ਕੀ ਉਮਰ ਪਤਾ ਲੱਗਿਆ ਕਿੱਥੇ ਦੇ ਰਹਿਣੇ ਵਾਲੇ ਨੇ ਉਹ ਤਾਂ ਵੈਸੇ ਇਹਨਾਂ ਨੂੰ ਕੂਮਕਲਾਂ ਦੇ ਦੱਸ ਰਹੇ ਨਹੀਂ ਵੀ ਰਹਿਣੇ ਵਾਲੇ ਨੇ ਸ਼ਿਫਟ ਹੋ ਗਏ ਕਿ ਕੰਨੇ ਉਹਨਾਂ ਨੇ ਇਹਨਾਂ ਦੀ ਹੈਗੀ 32 ਸਾਲ ਇਹਨੇ ਡਾਕਟਰ ਹੋਈ ਹੈ ਬੇਟੀ ਦੀ ਉਮਰ ਸੀਗੀ 7 ਸਾਲ ਦੀ ਜੀ ਹਾਂ ਜੀ ਬੇਟੀ ਦੇ ਹਾਲਾਤ ਕਿੱਦਾਂ ਦੇ ਨੇ ਬੇਟੀ ਦੇ ਹਾਲਾਤ ਵੀ 나ਜੂਬ ਨੇ ਉਹਨਾਂ ਨੇ ਲੱਤਾਂ ਦੇ ਉੱਪਰ ਟਾਇਰ ਲੰਘੂ ਕਿਆ ਜੀ ਉਹਨਾਂ ਨੂੰ 32 ਰੈਫਰ ਕਰ ਦਿੱਤਾ ਜੀ ਮੇਰਾ ਨਾਮ ਡਾਕਟਰ ਗਗਨਦੀਪ ਕੱਲ ਗ੍ਰੋਅ ਐਕਸੀਡੈਂਟ ਆਇਆ ਕਿਹੜਾ ਮਿਸ਼ਨ ਸੀ ਕਿਸ ਤਰ੍ਹਾਂ ਦਾ ਸੀ ਸਾਡੇ ਕੋਲ ਇੱਕ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਪੇਸ਼ੈਂਟ ਸੀਗਾ ਜਿਹੜਾ ਐਂਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰਾਡ ਡੈੱਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਅ ਰਾਜਮੀਤ ਪਤ ਵਾਈਫ ਆਫ ਗੁਰਜੋਤ ਸਿੰਘ 34 ਈਅਰ ਫੀਮੇਲ ਹੈ ਤੇ ਰਹਿਣ ਵਾਲੀ ਉਹ ਹੂਮਕਲਾਂ ਦੀ ਹੈ ਕੋਰਨਰ ਜੀ ਉਹ ਮੈਂ ਕੋਈ ਐਕਸੀਡੈਂਟ ਬੁਸ਼ਪਤ ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹੀ ਆਧਾਰ 'ਤੇ ਹੋਰ ਆਰਐਸਏ ਸਿਗਾ ਰੋਡਸਾਈਡ ਐਕਸੀਡੈਂਟ ਤੇ ਹੈਡ ਇੰਜਰੀ ਪਾਤੀ ਪੋਸਟਮਾਰਟਮ ਤੋਂ ਬਾਅਦ ਸੀ ਸਾਰਾ ਦਸਤਾਵੇਜ਼ ਤੁਸੀਂ ਇਹ ਮਤਲਬ ਨਾਲ ਪੁੱਛਾਵੇ ਸੀ ਉਹ ਬੱਚਾ ਰੋ ਦਿੱਤਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਬੱਚਾ ਸਾਡੇ ਕੋਲ ਨਹੀਂ ਆਈ ਸੀ ਜੀ